ਜ਼ਿਲ੍ਹਾ ਪੱਧਰੀ Civil ਹਸਪਤਾਲ ਤਰਨਤਾਰਨ ਵਿੱਚ ਮੌਜੂਦ ਨਸ਼ਾ ਛੁਡਾਊ ਕੇਂਦਰ ਬਾਹਰ ਦਵਾਈ ਲੈਣ ਪੁੱਜੇ ਮਰੀਜ਼ਾਂ ਨੇ ਕੀਤਾ ਹੰਗਾਮਾ। ਰੋਜ਼ਾਨਾ ਦਿੱਤੀ ਜਾਣ ਵਾਲੀ ਦਵਾਈ ਸਵੇਰ ਤੋਂ ਨਾ ਮਿਲਣ ਕਰਕੇ ਕੀਤਾ ਗਿਆ ਰੋਸ ਪ੍ਰਦਰਸ਼ਨ। ਨਸ਼ੇ ਦੇ ਆਦੀ ਮਰੀਜ਼ਾਂ ਨੇ ਸਟਾਫ ਉੱਪਰ ਗੋਲੀਆਂ ਬਲੈਕ ਕਰਨ ਦੇ ਵੀ ਲਗਾਏ ਦੋਸ਼। ਸੂਬੇ ਭਰ ਵਿੱਚ ਮੌਜੂਦ ਨਸ਼ਾ ਛੁਡਾਊ ਕੇਂਦਰ ਦਾ ਸਰਵਰ ਡਾਊਨ ਹੋਣ ਕਰਕੇ ਆਈ ਦਿੱਕਤ, ਬਿਨਾਂ ਦਵਾਈ ਲਏ ਮਰੀਜ਼ ਪਰਤੇ ਘਰ ਵਾਪਸ। ਜ਼ਿਲ੍ਹੇ ਵਿੱਚ ਮਨੋਰੋਗੀ ਮਾਹਿਰ ਡਾਕਟਰ ਦੀਆਂ ਸਾਰੀਆਂ ਪੋਸਟਾਂ ਖਾਲੀ ਹੋਣ ਕਰਕੇ ਮਰੀਜ਼ਾਂ ਨੂੰ 7 ਦਿਨਾਂ ਦੀ ਬਜਾਏ ਦਿੱਤੀ ਜਾਂਦੀ ਹੈ 2 ਦਿਨ ਦੀ ਨਸ਼ਾ ਛੱਡਣ ਸੰਬੰਧੀ ਦਵਾਈ।
ਸਰ, ਇਸ ਤਰ੍ਹਾਂ ਹੈਗਾ, ਮੈਂ ਡਾਕਟਰ ਸਰਬਜੀਤ ਸਿੰਘ, SMO civil ਹਸਪਤਾਲ ਤਰਨਤਾਰਨ। ਇਸ਼ੂ ਇਹ ਆਇਆ ਜੀ, ਜਿਹੜਾ ਡੀ ਐਡਿਕਸ਼ਨ ਸੈਂਟਰ ਹੈ ਨਾ, ਉੱਥੇ ਜਿਹੜੀ ਵੀ ਮੈਡੀਸਨ ਆਪਾਂ ਪ੍ਰਿਸਕ੍ਰਾਈਬ ਕਰਦੇ ਆ, ਉਹ ਆਨਲਾਈਨ ਪ੍ਰਿਸਕ੍ਰਾਈਬ ਹੁੰਦੀ ਹੈ। ਉਹ ਕਿਉਂਕਿ ਐਸੀ ਮੈਡੀਸਨ ਹੈਗੀ ਆ ਜਿਹਦੇ ਵਿੱਚ ਆਪਾਂ ਆਫਲਾਈਨ ਨਹੀਂ ਦੇ ਸਕਦੇ। ਨੰਬਰ 1, ਉਹਦੇ 'ਚ ਇੱਕ ਤਾਂ ਸਾਈਕੈਟ੍ਰਿਸਟ ਦੀ ਬੜੀ ਲੋੜ ਹੁੰਦੀ ਹੈ, ਸਾਈਕੈਟ੍ਰਿਸਟ ਸਾਡੇ ਕੋਲ ਹੈਗਾ ਨਹੀਂ। ਉਸ ਤੋਂ ਇਲਾਵਾ ਅਸੀਂ ਹੋਮ ਡੋਜ਼ ਤਾਂ ਦੇ ਨਹੀਂ ਰਹੇ, ਇੱਕ ਡੇਲੀ ਡੋਜ਼ ਅਸੀਂ ਦੇ ਰਹੇ ਹਾਂ। ਡੇਲੀ ਡੋਜ਼ 'ਚ ਕੀ ਹੋਇਆ ਵੀ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਆਨਲਾਈਨ ਹੈਗੀ ਹੈ, ਪ੍ਰੋਬਲਮ ਆ ਗਈ ਹੈ। ਔਰ ਮੈਂ ਆਪਣੇ ਲੈਵਲ ਤੇ ਪਤਾ ਕੀਤਾ, ਉਹ ਕਹਿੰਦੇ ਕਾਫੀ ਜਗ੍ਹਾ ਤੇ ਹੈਗੀ ਹੈ ਪੰਜਾਬ 'ਚ। ਇਸ ਕਰਕੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀ ਨੇ, DMC doctor Kalra, ਉਹਨਾਂ ਨਾਲ ਫੋਨ ਤੇ ਸੰਪਰਕ ਕੀਤਾ। ਮੈਂ ਕਿਹਾ, ਸਰ, ਇਹ ਨਾ ਪ੍ਰੋਬਲਮ ਆ ਰਹੀ ਹੈ ਵੀ ਆਨਲਾਈਨ ਹੋ ਨਹੀਂ ਰਿਹਾ ਤੇ ਮੈਡੀਸਨ ਕਿਸ ਤਰ੍ਹਾਂ ਕਰੀਏ? ਉਹ ਕਹਿੰਦੇ ਤੁਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਚੰਡੀਗੜ੍ਹ ਤੋਂ ਸਾਈਟ ਬੰਦ ਹੋ ਗਈ ਹੈ। ਉਸ ਤੋਂ ਬਾਅਦ ਮੈਂ ਚੰਡੀਗੜ੍ਹ ਦਾ ਇੱਕ ਨੰਬਰ ਲੈ ਕੇ ਮਿਸਟਰ ਮਨਪ੍ਰੀਤ ਸਿੰਘ, ਉਹਨਾਂ ਨਾਲ ਸੰਪਰਕ ਕੀਤਾ, ਪਰ ਉਹਨਾਂ ਨਾਲ ਮੇਰਾ ਸੰਪਰਕ ਨਹੀਂ ਹੋ ਸਕਿਆ। ਉਹਨਾਂ ਮੇਰਾ ਫੋਨ ਇੱਕ ਦੋ ਵਾਰੀ ਪਿਕ ਨਹੀਂ ਕੀਤਾ ਜਾਂ ਸੰਪਰਕ ਨਹੀਂ ਹੋ ਸਕਿਆ। ਮੈਂ ਪੂਰੀ ਕੋਸ਼ਿਸ਼ ਕੀਤੀ ਹੈ ਔਰ ਇਹਦੇ 'ਚ ਮੈਂ ਹੈਲਪਲੈਸ ਹਾਂ ਕਿਉਂਕਿ ਇਹ ਆਨਲਾਈਨ ਹੈ, ਮੈਂ ਆਪਣੇ ਲੈਵਲ ਤੇ ਡਿਸੀਜਨ ਲੈ ਨਹੀਂ ਸਕਦਾ ਵੀ ਇਹ ਦਵਾਈ ਮੈਂ ਮਰੀਜ਼ਾਂ ਨੂੰ ਦੇ ਦਾਂ। ਇਸ ਕਰਕੇ ਮੈਂ ਤੇ ਖੁਦ ਵੀ ਫੀਲ ਕਰਦਾ ਵਾਂ ਵੀ ਇਹ ਜਿਹੜਾ ਇਹਦਾ ਕੋਈ ਨਾ ਕੋਈ ਆਲਟਰਨੇਟਿਵ ਜਾਂ ਸਬਸਟੀਟਿਊਟ ਹੋਣਾ ਚਾਹੀਦਾ।
ਡਾਕਟਰ ਸਾਹਿਬ, ਇੱਕ ਕੁਐਸਚਨ ਮੇਰਾ ਕਿ ਡੀ ਐਡਿਕਸ਼ਨ ਸੈਂਟਰ ਦੇ ਬਾਹਰ ਹੀ ਕੁਝ ਲੋਕ ਉਹੀ ਮੈਡੀਸਨ ਬਾਹਰ ਵੇਚਦੇ ਪਏ ਨੇ। ਕਈ ਵਾਰੀ ਜਿਹੜੀ ਲੜਾਈਆਂ ਝਗੜੇ ਵੀ ਹੋਏ, ਕਦੀ police ਨੂੰ ਇਨਫੋਰਮ ਕੀਤਾ ਗਿਆ ਆਪਣੇ
ਸਰ, ਬਾਹਰ ਦੇ ਹਸਪਤਾਲ ਦੇ ਅੰਦਰ ਤਾਂ ਕੁਝ ਨਹੀਂ ਹੁੰਦਾ, ਬਾਹਰ ਦੀ ਮੈਨੂੰ ਨੌਲੇਜ ਨਹੀਂ ਹੈਗੀ।
ਨਹੀਂ ਨਹੀਂ, ਅੰਦਰ ਅੰਦਰ ਦੀ ਗੱਲ ਕਰ ਰਹੇ ਸਰ, Hospital ਦੇ ਪ੍ਰੀਮਿਸਿਸ ਦੇ ਅੰਦਰ।
ਨਹੀਂ, ਮੇਰੇ ਕੋਲ ਸਰ ਕੋਈ ਕੰਪਲੇਂਟ ਨਹੀਂ ਆਈ ਇਹਦੇ ਬਾਰੇ ਵੀ ਕੋਈ ਦਵਾਈਆਂ ਵੇਚ ਰਹੇ ਜਾਂ ਨਹੀਂ ਵੇਚ ਰਹੇ ਆ। ਜੇ ਕੋਈ ਮੈਨੂੰ ਕੋਈ ਕੰਪਲੇਂਟ ਆਏਗੀ, ਮੈਂ ਉਹਦੇ ਬਾਰੇ ਕੋਈ ਨਾ ਕੋਈ ਐਕਸ਼ਨ ਲਵਾਂਗਾ।
ਨਾਮ ਪਾਰਸ ਆ, ਮੈਂ ਇੱਥੇ ਕੰਪਿਊਟਰ ਆਪਰੇਟਰ ਹਾਂ ਔਰ ਕਲੀਨਿਕ ਤਰਨ ਤਾਰਨ ਦੇ ਵਿੱਚ।
ਅੱਜ ਜਿਹੜਾ ਹੰਗਾਮਾ ਹੋ ਰਿਹਾ, ਕੀ ਕਾਰਨ ਹੈ?
ਹੰਗਾਮਾ ਹੈ ਕਿ ਪਿੱਛੋਂ ਸਾਡੀ ਵੈਬਸਾਈਟ ਨਹੀਂ ਚੱਲ ਰਹੀ, ਜਿਸ ਕਰਕੇ ਪੇਸ਼ੈਂਟ ਨੂੰ ਮੈਡੀਸਿਨ ਨਹੀਂ ਮਿਲ ਪਾ ਰਹੀ ਹੈ। ਸਾਈਟ ਬਹੁਤ ਸਲੋ, ਬਿਲਕੁਲ ਬੰਦ ਹੀ ਗਈ ਹੈ ਕਾਫੀ ਟਾਈਮ ਤੋਂ, ਮਤਲਬ ਹਫਤਾ ਕੁ ਹੋ ਗਿਆ ਸਾਈਟ ਸਲੋ ਸੀ, ਐਂਟਰੀ ਪੈ ਜਾਂਦੀ ਸੀਗੀ ਤੇ ਅਸੀਂ ਮੈਡੀਸਿਨ ਦੇ ਦਿੰਦੇ ਸੀਗੇ। ਅੱਜ ਬਿਲਕੁਲ ਨਹੀਂ ਚੱਲ ਰਹੀ।
ਤੇ ਜਿਹੜਾ ਹੋਮ ਡੋਜ਼ ਕਿਉਂ ਬੰਦ ਕੀਤੀ ਗਈ ਹੈ?
ਹੋਮ ਡੋਸ ਤਾਂ ਬੰਦ ਕੀਤੀ ਗਈ ਕਿ ਸਾਡੇ ਇੱਥੇ ਕੋਈ ਸਾਈਕੈਟ੍ਰਿਸਟ ਡਾਕਟਰ ਨਹੀਂ ਹੈ ਜੋ ਕਿ ਜਿਹਦੇ ਆਰਡਰ ਦੇ, ਹਾਂਜੀ, ਕਿ ਹੁਣ ਡਾਕਟਰ ਦੇ ਮਰਜ਼ੀ ਦੇ ਨਾਲ ਹੀ ਅਸੀਂ ਹੋਮ ਡੋਜ਼ ਦੇ ਸਕਦੇ ਹਾਂ। ਇਕੱਠੀ ਦਵਾਈ ਦਿੰਦੇ ਸੀਗੇ, ਹੁਣ ਕੋਈ ਨਹੀਂ ਹੈ, ਜ਼ਿਲ੍ਹੇ ਵਿੱਚ ਪੋਸਟ ਖਾਲੀ ਹੈ ਤੇ ਹੋਮ ਡੋਜ਼ ਬੰਦ ਹੈ।
ਤੇ ਮੈਡਮ, ਜਿਹੜੇ ਬਾਹਰ ਜਿਹੜੀ ਵਿਕਦੀ ਪਈ ਮੈਡੀਸਨ, ਉਹ ਕੀ ਹੈ?
ਉਸ ਬਾਰੇ ਸਰ ਸਾਨੂੰ ਕੁਛ ਨਹੀਂ ਪਤਾ। ਅਸੀਂ ਇੱਥੋਂ ਬਸ ਦੋ ਗੋਲੀਆਂ ਦਿੰਦੇ ਹਾਂ ਪੇਸ਼ੈਂਟ ਦੀ ਆਨਲਾਈਨ ਐਂਟਰੀ ਕਰਕੇ, ਬਾਹਰ ਦਾ ਕੋਈ ਨਹੀਂ।
ਇਹ ਬਾਹਰ ਹੰਗਾਮਾ।
ਮੇਰਾ ਨਾਂ ਰਵੀ ਆ, ਠੀਕ ਆ ਜੀ। ਇਹ 9 ਵਜੇ ਤੋਂ ਆਏ ਆ ਬੰਦੇ, ਠੀਕ ਆ, ਦਵਾਈ ਨਹੀਂ ਮਿਲਦੀ ਪਈ। ਇੱਕ ਦਿਨ ਇੱਥੇ ਇਹੋ ਜਿਹੀ ਮਤਲਬ ਝਗੜਾ ਆਇਆ ਦਵਾਈ ਤੋਂ, ਮੈਡਮਾਂ ਨੇ ਮਤਲਬ ਆਪ ਬੂਹੇ ਬਾਰੀਆਂ ਬੰਦ ਕਰਕੇ ਇੱਥੇ ਸਿਰ ਮੂੰਹ ਪਾਟੇ ਆ।
ਅੱਜ ਕੀ ਅੱਜ?
ਅੱਜ ਵੀ ਇਹੋ ਕੁਝ ਹੀ ਆ ਮਹਾਰਾਜ, ਆਪਦੇ ਅੰਦਰ ਬੈਠੇ ਆ, ਮਗਰੇ ਲੜਨਦੇ ਆ ਬਾਹਰ। ਉਹ ਕੀ ਜਿਹੜੇ ਸਿਰ ਮੂੰਹ ਪਾੜਦੇ ਆ ਦਵਾਈ ਨੂੰ, ਠੀਕ ਆ, ਲੜਦੇ ਆ, ਉਹ ਕੀ ਕੌਣ ਜ਼ਿੰਮੇਵਾਰ ਆ
ਦਵਾਈ ਨਹੀਂ ਮਿਲਦੀ।
ਕੀ ਕਹਿ ਰਹੇ ਤੁਹਾਨੂੰ, ਦਵਾਈ ਕਿਉਂ ਨਹੀਂ ਦੇਣੀ?
ਜੀ? ਪਤਾ ਨਹੀਂ ਮਹਾਰਾਜ।
ਕਹਿੰਦੇ ਸਾਈਡ ਬੰਦ ਹੈ ਜੀ।
ਇਹਦੇ ਸਾਈਡ ਫਿਰ ਭਗਵੰਤ ਮਾਨ ਨੂੰ ਕੀਤੀ ਜਾਵੇ, ਫਿਰ ਉਹਨੇ ਸਾਈਡ ਬੰਦ ਕੀਤੀ ਆ ਮਹਾਰਾਜ, ਚਾਰੇ ਬੰਨਿਓ ਮਿਲਦੀ ਆ ਦਵਾਈ।
ਦੋ ਸੈਂਟਰ ਆ, ਦੋ ਸੈਂਟਰ ਆ। ਦੂਜਾ, ਹਾਂਜੀ, ਮੇਰਾ ਨਾਮ ਅੰਕੁਸ਼ ਆ, ਵੈਸੇ ਲੱਕੀ ਕਹਿੰਦੇ ਆ ਉਦਾਂ।
ਹਾਂਜੀ, ਕੀ ਨਾਮ ਆਪਣਾ? ਅੱਛਾ,
ਦੂਜਾ ਸੈਂਟਰ ਹੈ, ਦੋ ਸੈਂਟਰ ਹੈ ਇੱਥੇ ਸਰਕਾਰ ਦੇ, ਠੀਕ ਹੈ ਜੀ। ਇੱਕ ਚੱਲਣ ਦਿਆ ਵਾ, ਇੱਕ ਬੰਨੇ ਦਵਾਈ ਮਿਲਦੀ ਆ ਤੇ ਦੂਜੇ ਬੰਨੇ ਕੀ ਗੱਲ ਆ? ਮਤਲਬ ਕਿ ਇਹ ਜੇ ਤੇ ਜਾਣ ਕੇ ਖਰਾਬ ਕਰਨ ਵਾਲਾ ਕੰਮ ਆ ਅਸਲ 'ਚ। ਜਿਹੜੀ ਪਹਿਲਾਂ ਹਫ਼ਤੇ ਦੀ ਦਵਾਈ ਮਿਲਦੀ ਸੀ, ਉਹ 5 ਦਿਨਾਂ ਦੀ ਕਰਤੀ, ਹੁਣ ਇੱਕ ਦਿਨ ਦੀ ਕਰਤੀ ਆ, ਤੇ ਉਹ ਤੋਂ ਵੀ ਹੁਣ ਇੱਕ ਦਿਨ ਦੀ ਵੀ ਨਹੀਂ ਮਿਲਦੀ, ਤੇ ਇੰਨੇ ਜ਼ਿਆਦਾ ਔਖੇ ਅਸੀਂ ਕੰਮ ਵੀ ਕਰਦੇ।
ਸਰ ਜੀ, ਸਾਨੂੰ ਦਵਾਈ ਜਿਹੜੇ ਇੱਕ ਦਿਨ ਦੀ ਦਿੰਦੇ, ਜਿਹੜਾ ਪਹਿਲਾਂ ਹਫਤੇ ਹੀ ਦਿੰਦੇ, ਸਾਡੇ ਹਫਤੇ ਹੀ ਦਵਾਈ ਕੀਤੀ ਜਾਵੇ ਰੋਜ਼ ਦੇ ਰੋਜ਼।
ਅੱਜ ਕੀ ਹੋਇਆ?
ਸਾਡੇ ਕੋਲ ਅੱਜ ਨਹੀਂ ਦਿੱਤੀ ਸਾਨੂੰ।
ਅੱਜ ਕੀ ਹੋਇਆ? ਅੱਜ ਕੀ ਹੋਇਆ?
9 ਵਜੇ ਤੇ ਆਏ, ਨਹੀਂ ਦਿੱਤੀ ਸਾਨੂੰ। ਕਹਿੰਦੇ ਸਾਈਡ ਬੰਦ ਆ, ਕਹਿੰਦੇ ਸਾਈਡ ਨਹੀਂ ਚੱਲਣ
ਆ ਸ਼ੈਟ ਹੀ ਨਹੀਂ ਆਂਦੇ ਚੱਲਣ ਦੀ, ਇੱਕ ਬੰਨੇ
ਗੋਲੀਆਂ ਦੀ
ਦੀ।
ਚੱਲਦੀ, ਇੱਕ ਬੰਨੇ ਚੱਲਦੀ ਨਹੀਂ।
ਬਲੈਕ ਵੀ ਹੁੰਦੀ ਇੱਥੇ?
ਹਾਂਜੀ,
ਹਾਂਜੀ,
ਬਲੈਕ
ਬੈ ਸਰ ਜੀ, ਜਿਨ੍ਹਾਂ ਕੋਲ ਪੂਰੇ ਪੂਰੇ ਪੱਤੇ ਮਿਲਦੇ ਆ, ਉਹ ਕਿੱਥੋਂ ਆਉਂਦੇ ਆ?
ਉਹ ਸਰਕਾਰ ਤੋਂ ਹੀ ਆਉਂਦੇ ਮਗਰੋਂ
ਕਿੰਨੇ ਦਾ ਪੱਤਾ ਵਿਕਦਾ?
ਕਿੱਥੋਂ ਆਉਂਦੇ ਆ?
ਮੈਡਮਾਂ ਬਦਨਾਮ ਕਰ।
ਹਾਂਜੀ, ਪੱਤਾ 400 ਦਾ,
ਅੰਦਰੋਂ ਜਾਂਦੇ ਸਰ ਜੀ, ਅੰਦਰੋਂ ਜਾਂਦੇ ਸਰ ਜੀ।
300-400 ਦੀ ਦਵਾਈ ਮਿਲਦੀ, 300-400 ਦਾ।
300-400 ਦਾ ਪੱਤਾ ਦਿੰਦੇ ਆ।